ਬਹੁਤ ਮੈਨੂੰ ਪੀੜਾ ਹੁੰਦੀ ਹੈ ਇਸ ਗੱਲ ਦੀ ਕਿ ਸਰਕਾਰ ਅੱਜ ਵੀ 50 ਦਿਨ ਹੋ ਗਏ ਬਿਲਕੁਲ ਮੌਨ ਹੈ, ਬਿਲਕੁਲ ਚੁੱਪ ਹੈ, ਕੋਈ ਜਵਾਬ ਨਹੀਂ, ਕੋਈ ਕੁਛ ਨਹੀਂ। ਇਹਨਾਂ ਦੀ ਗੇਮ ਓਵਰ ਹੁਣ ਕਰਨ ਦਾ ਵਕਤ ਆ ਚੁੱਕਿਆ ਹੈ। ਇਹਨਾਂ ਨੂੰ ਬੋਲਣ ਲਾਓ, ਇਸ ਤਰੀਕੇ ਨਾਲ ਆਪਾਂ ਰੋਸ ਮਾਰਚ ਕਰੀਏ, ਇਸ ਤਰੀਕੇ ਨਾਲ ਬੋਲੀਏ, ਇਹਨਾਂ ਦੇ ਕੰਨਾਂ ਤੱਕ ਜੂੰ ਐਟਲੀਸਟ ਸਰਕਣੀ ਚਾਹੀਦੀ ਅੱਜ ਤਾਂ। ਹੁਣ ਲਾਸਟ ਕੋਸ਼ਿਸ਼ ਮੈਂ ਸੀਐਮ ਸਾਹਿਬ ਤੋਂ ਹੀ ਕਰਨਾ ਚਾਹੁੰਦੀ ਹਾਂ ਕਿ ਸਰ, ਤੁਸੀਂ ਵੀ ਚੁੱਪ ਬੈਠੇ ਹੋ, ਸਭ ਕੁਝ ਜਾਣਦੇ ਹੋਏ ਚੁੱਪ ਹੋ ਜਾਂ ਹੇਠਲੇ ਲੋਕ ਤੁਹਾਨੂੰ ਸਹੀ ਇਨਫੋਰਮੇਸ਼ਨ ਨਹੀਂ ਦੇ ਰਹੇ। ਸਰ, ਮੈਂ ਤੁਹਾਨੂੰ ਮਿਲਣਾ ਚਾਹੁੰਦੀ ਹਾਂ, ਪਲੀਜ਼ ਤੁਸੀਂ ਮੇਰੀ ਆਵਾਜ਼ ਸੁਣੋ, ਮੈਂ ਤੁਹਾਨੂੰ ਸੱਚ ਦੱਸਣਾ ਚਾਹੁੰਦੀ ਹਾਂ। ਇੰਨੀ ਸਾਰੀਆਂ ਮੇਲਸ ਲਿਖ ਲਈਆਂ, ਕੋਈ ਇੱਕ ਜਵਾਬ ਤਾਂ ਦੇ ਦਿਓ, ਕਮ ਸੇ ਕਮ ਇਹ ਤਾਂ ਦੱਸ ਦਿਓ ਗਲਤੀ ਕੀ ਸੀ। ਕੋਈ ਸੁਣਵਾਈ ਨਹੀਂ, ਕੋਈ ਜਵਾਬ ਨਹੀਂ, ਕੋਈ ਜਸਟੀਫਿਕੇਸ਼ਨ ਨਹੀਂ, ਕੋਈ ਪ੍ਰੈਸ ਕਾਨਫਰੰਸ ਨਹੀਂ। ਸਾਡਾ ਜੋ ਕੇਸ ਹੈ, ਪਤਾ ਨਹੀਂ ਕਿਉਂ ਇੰਨਾ ਅਲੱਗ ਤਰੀਕੇ ਨਾਲ ਟਰੀਟ ਕੀਤਾ ਜਾ ਰਿਹਾ ਹੈ। ਜੇ ਅੱਜ ਆਪਾਂ ਨਾ ਬੋਲੇ ਨਾ ਇਸ ਚੀਜ਼ ਨੂੰ ਲੈ ਕੇ, ਤਾਂ ਇਹ ਪੁਲਿਸ ਵਾਲਿਆਂ ਨੂੰ ਫੁੱਲ ਪ੍ਰੂਫ ਲਾਇਸੈਂਸ ਮਿਲ ਜੂਗਾ। ਕਿਸੇ ਨੂੰ ਵੀ ਚੱਕ ਕੇ ਇਹ ਕਿਡਨੈਪ ਕਰਨਗੇ, ਕਿਸੇ ਨੂੰ ਵੀ ਚੱਕ ਕੇ ਇਨਕਾਊਂਟਰ ਕਰਨਗੇ, ਕਿਸੇ ਤੇ ਵੀ ਪਰਚੇ ਪਾਉਣਗੇ। ਜੋ ਕੇਸ ਜੋ ਚੱਲ ਰਿਹਾ ਸਾਡਾ, ਦੇਖੋ ਅੱਜ 50 ਦਿਨ ਹੋ ਗਏ ਲਗਭਗ, ਅਗਰ ਆਪਾਂ ਕਾਊਂਟ ਕਰੀਏ ਤਾਂ 1200 ਘੰਟੇ। ਇੱਕ ਇੱਕ ਪਲ ਅਸੀਂ ਕਿੱਦਾਂ ਬਿਤਾ ਰਹੇ ਹਾਂ, ਸਿਰਫ ਸਾਨੂੰ ਹੀ ਪਤਾ ਹੈ। ਇੱਕ ਇੱਕ ਸੈਕਿੰਡ, ਇੱਕ ਇੱਕ ਮਿੰਟ ਕਿੱਦਾਂ ਜਾ ਰਿਹਾ ਸਾਡਾ। ਹਰ ਉਹ ਪਲ ਅਸੀਂ ਬਸ ਐਂ ਹੁੰਦਾ ਕਿ ਹੁਣ ਕੁਛ ਹੋ ਜੇ, ਹੁਣ ਕੁਛ ਹੋ ਜੇ, ਕਾਸ਼ ਕੋਈ ਹੁਣ ਅਰੈਸਟ ਹੋ ਜੇ, ਵੀ ਇੱਦਾਂ ਦਾ ਕੁਛ ਸੋਚਦੇ ਹਾਂ ਵੀ ਹੋ ਜੇ। ਬਟ ਟਿਲ ਡੇਟ ਇੱਕ ਵੀ ਅਰੈਸਟ ਨਹੀਂ ਹੋਇਆ, ਇੱਕ ਵੀ ਬੰਦਾ ਇਹਨਾਂ ਤੋਂ, ਨਾ ਤਾਂ ਕਾਮਨ ਏਅਰ ਪੁਲਿਸ ਵਾਲੇ ਤਾਂ ਦੂਰ ਦੀ ਗੱਲ ਹੈ, ਇੱਕ ਵੀ ਜਣਾ ਨੇ ਮਤਲਬ ਕਾਰਵਾਈ, ਆਪਾਂ ਜੇ ਗੱਲ ਕਰੀਏ ਕਾਰਵਾਈ ਦੀ, ਪੁਲਿਸ ਪ੍ਰਸ਼ਾਸਨ ਨੂੰ ਓਬਵੀਅਸਲੀ ਡਿਸਟ੍ਰਿਕਟ ਲੈਵਲ 'ਤੇ ਕੇਸ ਚੱਲ ਰਿਹਾ ਐਂਡ ਸਭ ਦੀਆਂ ਜੋ ਬੇਲਸ ਹੈ ਡਿਸਮਿਸ ਹੋ ਚੁੱਕੀਆਂ, ਜਿਹੜੇ ਵੀ ਲੋਕ ਕਲਪਰੇਟਸ ਨੇ, ਦੋਸ਼ੀ ਨੇ, ਸਭ ਦੀਆਂ ਬੇਲਸ ਡਿਸਮਿਸ ਹੋ ਚੁੱਕੀਆਂ, ਆ ਅਪਡੇਟ ਹੈ। ਐਂਡ ਓਬਵੀਅਸਲੀ ਹੁਣ ਉਹ ਹਾਈ ਕੋਰਟ ਮੂਵ ਕਰਨਗੇ ਤਾਂ ਅਸੀਂ ਵੀ ਤਿਆਰ ਹਾਂ ਉਸ ਚੀਜ਼ ਲਈ। ਹਾਈ ਕੋਰਟ 'ਚ ਅਸੀਂ ਬਿਲਕੁਲ ਤਿਆਰ, ਸਾਡੀ ਤਿਆਰੀ ਪੂਰੀ ਚੱਲ ਰਹੀ ਹੈ ਇਸ ਚੀਜ਼ ਲਈ। ਅਤੇ ਜੇ ਮੈਂ ਗੱਲ ਕਰਾਂ ਕਿ ਇਹਨਾਂ ਨੇ ਕੋਈ ਐਕਸ਼ਨ ਲਿੱਤਾ, ਤਾਂ ਨਹੀਂ ਜੀ, ਕੋਈ ਸੁਣਵਾਈ ਨਹੀਂ, ਕੋਈ ਜਵਾਬ ਨਹੀਂ, ਕੋਈ ਜਸਟੀਫਿਕੇਸ਼ਨ ਨਹੀਂ, ਕੋਈ ਪ੍ਰੈਸ ਕਾਨਫਰੰਸ ਨਹੀਂ। ਸਾਡਾ ਜੋ ਕੇਸ ਹੈ, ਪਤਾ ਨਹੀਂ ਕਿਉਂ ਇੰਨਾ ਅਲੱਗ ਤਰੀਕੇ ਨਾਲ ਟਰੀਟ ਕੀਤਾ ਜਾ ਰਿਹਾ ਹੈ। ਦੇਖੋ, ਰੋਜ਼ ਕੁਛ ਨਾ ਕੁਛ ਨਿਊਜ਼ ਸੁਣਨ ਨੂੰ ਮਿਲਦੀ ਹੈ, ਇਵਨ ਅੱਛੀ ਵੀ ਸੁਣਨ ਨੂੰ ਮਿਲਦੀ ਹੈ, ਬੁਰੀ ਵੀ ਸੁਣਨ ਨੂੰ ਮਿਲਦੀ ਹੈ, ਪਰ ਕਰੀਬਨ ਹੁਣ ਜੋ ਅਸੀਂ ਦੇਖ ਰਹੇ ਹਾਂ, ਸਾਨੂੰ ਲੱਗਦਾ ਸੀ ਕਿ ਸਾਡੇ ਨਾਲ ਤਸ਼ੱਦਦ ਹੋਈ ਹੈ, ਸਾਡੇ ਨਾਲ ਟੌਰਚਰ ਹੋਇਆ, ਬੁਰਾ ਹੋਇਆ। ਪਰ ਹੁਣ ਜਦੋਂ ਮੈਂ ਨਿਗਾਹ ਮਾਰਦੀ ਹਾਂ ਨਾ ਨਿਊਜ਼ 'ਚ, ਤਾਂ ਪੰਜਾਬ ਦੇ ਹਰ ਕਿਸੇ ਮਤਲਬ ਕੋਰਨਰ 'ਤੇ, ਕਿਸੇ ਏਰੀਆ 'ਚ ਕੁਛ ਨਾ ਕੁਛ ਇੱਦਾਂ ਦਾ ਹੋ ਰਿਹਾ, ਸੁਣ ਰਹੇ ਹੋ। ਰੀਸੈਂਟਲੀ ਤੁਸੀਂ ਅਬੋਹਰ ਇੰਸੀਡੈਂਟ ਸੁਣਿਆ ਹੋਣਾ। ਸੋ ਇੱਦਾਂ ਦਾ ਇਹ ਚੀਜ਼ ਨਾ ਇਹਨਾਂ ਦੀ, ਜਿਵੇਂ ਆਪਾਂ ਕਹਿ ਰਹੇ ਹਾਂ, ਜੇ ਅੱਜ ਆਪਾਂ ਨਾ ਬੋਲੇ ਨਾ ਇਸ ਚੀਜ਼ ਨੂੰ ਲੈ ਕੇ, ਤਾਂ ਇਹ ਪੁਲਿਸ ਵਾਲਿਆਂ ਨੂੰ ਫੁੱਲ ਪ੍ਰੂਫ ਲਾਇਸੈਂਸ ਮਿਲ ਜੂਗਾ। ਕਿਸੇ ਨੂੰ ਵੀ ਚੱਕ ਕੇ ਇਹ ਕਿਡਨੈਪ ਕਰਨਗੇ, ਕਿਸੇ ਨੂੰ ਵੀ ਚੱਕ ਕੇ ਇਨਕਾਊਂਟਰ ਕਰਨਗੇ, ਕਿਸੇ 'ਤੇ ਵੀ ਪਰਚੇ ਪਾਉਣਗੇ। ਸੋ ਤੁਸੀਂ ਸਾਰੇ ਸਤਰਕ ਹੋ ਜਾਓ। ਪਹਿਲਾਂ ਆਪਾਂ ਕਹਿੰਦੇ ਸੀ ਕੁੜੀਆਂ ਸੇਫ ਨਹੀਂ, ਬਟ ਨਹੀਂ, ਅੱਜ ਮੈਂ ਇਹ ਕਹੂੰਗੀ ਆਪਾਂ ਸਾਰੇ ਹੀ ਸੇਫ ਨਹੀਂ। ਅੱਜ ਐ ਨਹੀਂ ਪਤਾ ਆਪਾਂ ਅੱਜ ਘਰੋਂ ਬਾਹਰ ਨਿਕਲ ਰਹੇ ਹਾਂ ਕੰਮ ਕਰਕੇ, ਸ਼ਾਮ ਨੂੰ ਮੁੜਾਂਗੇ ਕਿ ਨਹੀਂ, ਕਿਉਂਕਿ ਮੇਰੇ ਹਸਬੈਂਡ ਨਾਲ ਵੀ ਤਾਂ ਆਹੀ ਹੋਇਆ। ਉਹ ਤਾਂ ਡਿਊਟੀ ਗਏ ਸੀ, ਡਿਊਟੀ ਤੋਂ ਆ ਰਹੇ ਸੀ, ਕੀ ਪਤਾ ਕੀ ਕੀ ਇੰਟਰੋਗੇਟ ਕਰਨਾ ਚਾਹੁੰਦੇ ਸੀ, ਕੀ ਮਨਾਉਣਾ ਚਾਹੁੰਦੇ ਸੀ, ਇਹੋ ਜਿਹਾ ਕੀ ਕ੍ਰਾਈਮ ਕੀਤਾ ਸੀ? ਅੱਜ ਵੀ ਮੇਰਾ ਉਹੀ ਕੁਐਸਚਨ ਹੈ ਕਿ ਕੀ ਗਲਤੀ ਕੀ ਸੀ ਮੇਰੇ ਹਸਬੈਂਡ ਦੀ, ਦੱਸੋ ਤਾਂ ਸਹੀ। ਪਰ ਬਹੁਤ ਮੈਨੂੰ ਦੁੱਖ ਹੁੰਦਾ ਹੈ, ਬਹੁਤ ਮੈਨੂੰ ਪੀੜਾ ਹੁੰਦੀ ਹੈ ਇਸ ਗੱਲ ਦੀ ਕਿ ਸਰਕਾਰ ਅੱਜ ਵੀ 50 ਦਿਨ ਹੋ ਗਏ ਬਿਲਕੁਲ ਮੌਨ ਹੈ, ਬਿਲਕੁਲ ਚੁੱਪ ਹੈ, ਕੋਈ ਜਵਾਬ ਨਹੀਂ, ਕੋਈ ਕੁਛ ਨਹੀਂ। ਇੰਨੀਆਂ ਸਾਰੀਆਂ ਮੇਲਸ ਲਿਖ ਲਈਆਂ, ਕੋਈ ਇੱਕ ਜਵਾਬ ਤਾਂ ਦੇ ਦਿਓ, ਕਮ ਸੇ ਕਮ ਇਹ ਤਾਂ ਦੱਸ ਦਿਓ ਗਲਤੀ ਕੀ ਸੀ, ਤਾਂ ਕਿ ਮੈਨੂੰ ਸਬਰ ਮਿਲ ਜੇ। ਬਟ ਨਹੀਂ ਜੀ, ਉਸ ਦਿਨ ਤੋਂ ਲੈ ਕੇ ਅੱਜ ਤੱਕ ਇਹ ਬਿਲਕੁਲ ਸਟੈਚੂ ਬਣ ਚੁੱਕਿਆ ਹੈ। ਇੱਦਾਂ ਲੱਗਦਾ ਕਿ ਸਰਕਾਰ ਨੂੰ ਕਿਸੇ ਨੇ ਨਾ ਮਿਊਟ ਕਰਤਾ ਹੈ। ਸੋ ਅੱਜ ਆਪਾਂ ਇਕੱਠੇ ਹੋਣ ਦਾ ਕਾਰਨ ਇਹ ਹੈ ਕਿ ਮੈਂ ਸਭ ਨੂੰ, ਜੇ ਆਹ ਸੁੱਤੀ ਹੋਈ ਸਰਕਾਰ ਹੈ ਉਹਨੂੰ ਆਪਾਂ ਜਗਾਈਏ। ਇੱਕ ਪਬਲਿਕ ਪ੍ਰੈਸ਼ਰ ਹੁੰਦਾ ਹੈ, ਇੱਕ ਸਮਾਜ ਹੁੰਦਾ ਹੈ, ਆਪਾਂ ਇਨਸਾਨੀਅਤ ਦੇ ਨਾਤੇ ਇਕੱਠੇ ਹੋਏ ਹਾਂ ਇੱਥੇ ਸਭ, ਅਤੇ ਜਿਹੜੀ ਸਰਕਾਰ ਸੁੱਤੀ ਪਈ ਹੈ ਇਹਨਾਂ ਨੂੰ ਆਪਾਂ ਜਗਾਈਏ। ਆਹ ਰੋਸ ਮਾਰਚ, ਰੋਸ ਮਤਲਬ ਐਂਗਰ, ਐਂਗਰ ਮਾਰਚ ਕਰ ਰਹੇ ਹਾਂ ਆਪਾਂ। ਜੋ ਆਪਾਂ ਕਾਲੇ ਕੱਪੜੇ ਪਾਏ ਹੈ, ਇਹ ਆਪਣਾ ਨਿਰਾਸ਼ਾ ਦਾ ਪ੍ਰਤੀਕ ਹੈ। ਸਾਨੂੰ ਗੁੱਸਾ ਹੈ, ਬਹੁਤ ਗੁੱਸਾ ਹੈ। ਹੁਣ ਇੱਕ ਲੇਡੀ ਹੋ ਕੇ ਹੁਣ ਮੈਂ ਕੀ ਕਰਾਂ ਹੋਰ ਦੱਸੋ, ਤੁਸੀਂ ਮੈਨੂੰ ਦੱਸੋ ਮੈਂ ਕੀ ਕਰਾਂ? ਮੈਂ ਜਿੰਨਾ ਕੁਛ ਕਰ ਸਕਦੀ ਸੀ ਐਜ਼ ਅ ਕਾਮਨ ਪਰਸਨ ਮੈਂ ਕਰ ਲਿਆ, ਬਟ ਇਹ ਸੁਣਨ ਨੂੰ ਤਿਆਰ ਨਹੀਂ। ਇਹ ਹਲੇ ਵੀ ਉਸੇ ਚੀਜ਼ 'ਤੇ ਖੜ੍ਹੇ ਆ ਕਿ ਐਕਸੀਡੈਂਟ ਹੋਇਆ ਸੀ। ਤੁਸੀਂ ਦੱਸੋ ਕਿ ਐਕਸੀਡੈਂਟ ਹੈ? ਅਗਰ ਐਕਸੀਡੈਂਟ ਹੈ ਤਾਂ ਚੋਟਾਂ ਕਿਵੇਂ ਲੱਗ ਗਈਆਂ ਇੰਨੀਆਂ? ਇਹ ਚੀਜ਼ ਨਹੀਂ ਸਾਬਿਤ ਹੁੰਦੀ, ਸਾਰਾ ਕੁਛ ਪ੍ਰੂਫਸ ਕੋਲੇ ਹੈ, ਸਭ ਕੁਛ ਅਸੀਂ ਦੱਸ ਚੁੱਕੇ ਹਾਂ, ਪਰ ਇਹ ਮੰਨਣ ਨੂੰ ਹੀ ਤਿਆਰ ਨਹੀਂ ਕੁਛ ਵੀ। ਸੋ ਐਟ ਲਾਸਟ ਮੇਰੇ ਕੋਲ ਹੁਣ ਪਬਲਿਕ ਦਾ ਹੀ ਸਹਾਰਾ ਹੈ। ਹੁਣ ਮੈਂ ਤੁਹਾਡੀ ਅਦਾਲਤ 'ਚ ਹੀ ਆਈ ਹਾਂ, ਤੁਸੀਂ ਮੈਨੂੰ ਨਿਆਂ ਦਵਾ ਸਕਦੇ ਹੋ। ਅਤੇ even I am thankful to the media. Media ਹਮੇਸ਼ਾ ਕਿਹਾ ਜਾਂਦਾ ਕਿ ਡੈਮੋਕ੍ਰੇਸੀ ਦੀ ਫੋਰਥ ਪਿਲਰ ਮੰਨੀ ਜਾਂਦੀ ਹੈ, ਹਮੇਸ਼ਾ ਫਸਟ ਡੇ ਤੋਂ ਮੇਰੇ ਨਾਲ ਖੜ੍ਹੀ ਹੈ ਮੀਡੀਆ। ਤੁਸੀਂ ਪਲੀਜ਼ ਇੰਨਾ ਇਸ ਚੈਨਲ ਦੇ ਰਾਹੀਂ, ਆਪਣੇ ਚੈਨਲ ਦੇ ਰਾਹੀਂ ਮੇਰੀ ਵੀਡੀਓ ਨੂੰ ਸ਼ੇਅਰ ਕਰੋ ਕਿ ਇਹ ਸਰਕਾਰ ਜਿਹੜੀ ਮਿਊਟ ਹੋ ਚੁੱਕੀ ਹੈ ਜਾਂ ਸਟੈਚੂ ਹੋ ਚੁੱਕੀ ਹੈ, now it's the right time to do them statue over. ਇਹਨਾਂ ਦੀ ਗੇਮ ਓਵਰ ਹੁਣ ਕਰਨ ਦਾ ਵਕਤ ਆ ਚੁੱਕਿਆ ਹੈ। ਇਹਨਾਂ ਨੂੰ ਬੋਲਣ ਲਾਓ। ਇਸ ਤਰੀਕੇ ਨਾਲ ਮਾਰਚ ਆਪਾਂ ਰੋਸ ਮਾਰਚ ਕਰੀਏ, ਇਸ ਤਰੀਕੇ ਨਾਲ ਬੋਲੀਏ, ਇਹਨਾਂ ਦੇ ਕੰਨਾਂ ਤੱਕ ਜੂੰ ਐਟਲੀਸਟ ਸਰਕਣੀ ਚਾਹੀਦੀ। ਅੱਜ ਤਾਂ ਬਹੁਤ ਕੋਸ਼ਿਸ਼ਾਂ ਕਰ ਲਈਆਂ, ਆਹ ਵੀ ਇੱਕ ਹੋਰ ਕੋਸ਼ਿਸ਼ ਹੈ। ਬਟ ਹਾਂਜੀ, ਜਿਹੜੇ ਵੀ ਲੋਕ ਇਕੱਠੇ ਹੋਏ ਹੈ, ਅੱਜ ਆਪਾਂ ਪਲੀਜ਼ ਸਾਰੇ ਮਿਲ ਕੇ ਕੋਸ਼ਿਸ਼ ਕਰੀਏ ਤਾਂ ਕਿ ਤੁਸੀਂ ਮੇਰੇ ਨਾਲ ਖੜੋ ਅਤੇ ਆਪਾਂ ਜਸਟਿਸ ਦੀ ਗੁਹਾਰ ਲਗਾਈਏ, ਤਾਂ ਕਿ ਪਲੀਜ਼ ਇਹਨਾਂ ਨੂੰ ਥੋੜ੍ਹਾ ਵਾਈਬ੍ਰੇਟ ਤਾਂ ਕਰੀਏ। ਸੋ ਮੇਰੀ ਆਹੀ ਬੇਨਤੀ ਰਹੇਗੀ ਕਿ ਤੁਹਾਨੂੰ ਆਲਰੇਡੀ ਇਨਫੋਰਮੇਸ਼ਨ ਮਿਲ ਚੁੱਕੀ ਹੈ, ਆਪਾਂ ਰੋਸ ਮਾਰਚ ਆਪਾਂ ਸਟਾਰਟ ਕਰਦੇ ਹਾਂ ਅਤੇ ਆਹੀ ਉਮੀਦ ਕਰਦੇ ਹਾਂ ਕਿ ਇਹ ਸੁੱਤੀ ਵੀ ਸਰਕਾਰ ਜ਼ਰੂਰ ਜਾਗੇਗੀ। ਐਂਡ ਚੈਨਲਸ ਦੇ ਰਾਹੀਂ ਮੈਂ ਵਿਊਅਰਸ ਜਿਹੜੇ ਵੀ ਮੈਨੂੰ ਦੇਖ ਰਹੇ ਆ, ਪਲੀਜ਼ ਇਹ ਵੀਡੀਓਜ਼ ਨੂੰ ਸ਼ੇਅਰ ਕਰੋ ਤਾਂ ਕਿ ਮੇਰੀ ਵੀਡੀਓ ਸੀਐਮ ਸਾਹਿਬ ਤੱਕ ਵੀ ਪਹੁੰਚੇ ਅਤੇ ਐਟਲੀਸਟ ਉਹ ਤਾਂ ਮੇਰੀ ਹੁਣ ਗੱਲ ਸੁਣਨ, ਕਿਉਂਕਿ ਮੈਂ ਹਰ ਉਹ ਕੋਸ਼ਿਸ਼ ਕਰ ਚੁੱਕੀ ਹਾਂ। ਹੁਣ ਲਾਸਟ ਕੋਸ਼ਿਸ਼ ਮੈਂ ਸੀਐਮ ਸਾਹਿਬ ਤੋਂ ਹੀ ਕਰਨਾ ਚਾਹੁੰਦੀ ਹਾਂ ਕਿ ਸਰ, ਤੁਸੀਂ ਵੀ ਚੁੱਪ ਬੈਠੇ ਹੋ, ਸਭ ਕੁਛ ਜਾਣਦੇ ਹੋਏ ਚੁੱਪ ਹੋ ਜਾਂ ਹੇਠਲੇ ਲੋਕ ਤੁਹਾਨੂੰ ਸਹੀ ਇਨਫੋਰਮੇਸ਼ਨ ਨਹੀਂ ਦੇ ਰਹੇ। ਸਰ, ਮੈਂ ਤੁਹਾਨੂੰ ਮਿਲਣਾ ਚਾਹੁੰਦੀ ਹਾਂ, ਪਲੀਜ਼ ਤੁਸੀਂ ਮੇਰੀ ਆਵਾਜ਼ ਸੁਣੋ, ਮੈਂ ਤੁਹਾਨੂੰ ਸੱਚ ਦੱਸਣਾ ਚਾਹੁੰਦੀ ਹਾਂ। ਸੋ ਪਲੀਜ਼ ਮੇਰੀ ਆਵਾਜ਼ ਇੰਨੀ ਕੁ ਸ਼ੇਅਰ ਕੀਤੀ ਜਾਵੇ ਕਿ ਸੀਐਮ ਸਾਹਿਬ ਤੱਕ ਪਹੁੰਚੇ ਅਤੇ ਉਹਨਾਂ ਨੂੰ ਮੈਂ ਸੱਚ ਦੱਸ ਸਕਾਂ ਅਤੇ ਉਹ ਇਮੀਡੀਏਟਲੀ ਐਕਸ਼ਨ ਲੈਣ ਕੋਈ ਨਾ ਕੋਈ। Thank you so much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।